ਪੰਜਾਬ ਦੇ ਗਰਾਊਂਡ ਵਾਟਰ ਦੇ ਵਿੱਚ ਵਧਿਆ ਯੂਰੇਨੀਅਮ ਅਤੇ ਆਰਸੇਨਿਕ। Punjab click tv ਦੇ ਉੱਤੇ ਤੁਹਾਡਾ ਸਵਾਗਤ ਹੈ। ਮੈਂ ਜਸ਼ਨ ਭੁੱਲਾ ਤੇ ਗੱਲ ਕਰਾਂਗੇ ਵਧਦੇ ਹੋਏ ਯੂਰੇਨੀਅਮ ਅਤੇ ਆਰਸੇਨਿਕ ਦੇ ਲੈਵਲ ਦੀ ਪੰਜਾਬ ਅਤੇ ਹਰਿਆਣਾ ਦੇ ਵਿੱਚ। ਹਾਲਾਂਕਿ ਬੀਤੇ ਦਿਨ ਸੈਂਟਰਲ ਗਰਾਊਂਡ ਵਾਟਰ ਬੋਰਡ ਵੱਲੋਂ ਇੱਕ ਐਨੂਅਲ ਰਿਪੋਰਟ ਬੱਤੀ ਸੂਬਿਆਂ ਦੀ ਜਾਰੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਮੌਨਸੂਨ ਤੋਂ ਪਹਿਲਾਂ ਇੱਕ ਟੈਸਟ ਲਿੱਤਾ ਜਾਂਦਾ ਅਤੇ ਮੌਨਸੂਨ ਤੋਂ ਬਾਅਦ ਇੱਕ ਟੈਸਟ ਹੁੰਦਾ ਹੈ ਅਤੇ ਇਸ ਲਿਸਟ ਦੇ ਵਿੱਚ ਪੰਜਾਬ ਯੂਰੇਨੀਅਮ ਦੀ ਲਿਸਟ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਪਹੁੰਚ ਚੁੱਕੀ ਹੈ। ਹਾਲਾਂਕਿ ਜੇਕਰ ਗੱਲ ਕਰੀਏ ਮੌਨਸੂਨ ਤੋਂ ਪਹਿਲਾਂ, ਮੌਨਸੂਨ ਤੋਂ ਪਹਿਲਾਂ ਪੰਜਾਬ ਦੀ ਯੂਰੇਨੀਅਮ ਦੀ ਮਾਤਰਾ ਤਰਵੰਜਾ ਪਰਸੈਂਟ ਦੱਸੀ ਗਈ, ਪਰ ਹੁਣ ਮੌਨਸੂਨ ਤੋਂ ਬਾਅਦ ਬਾਹਠ ਪਰਸੈਂਟ ਯੂਰੇਨੀਅਮ ਪਾਣੀ ਦੇ ਵਿੱਚ, ਗਰਾਊਂਡ ਵਾਟਰ ਪਾਣੀ ਦੇ ਵਿੱਚ, ਜਿਹੜਾ ਪਾਣੀ ਖੇਤਾਂ ਦੇ ਵਿੱਚ ਯੂਜ਼ ਹੁੰਦਾ, ਉਹ ਪਾਣੀ ਦੇ ਵਿੱਚ ਯੂਰੇਨੀਅਮ ਬਹੁਤ ਜ਼ਿਆਦਾ ਵੱਧ ਚੁੱਕਿਆ। ਹਾਲਾਂਕਿ ਜੇਕਰ ਗੱਲ ਕਰੀਏ ਆਰਸੇਨਿਕ ਦੀ ਲਿਸਟ ਦੇ ਵਿੱਚ ਵੀ ਪੰਜਾਬ ਦੂਜੇ ਨੰਬਰ ਦੇ ਉੱਤੇ ਆਂਦਾ ਹੈ। ਜੇਕਰ ਗੱਲ ਕਰੀਏ ਨੇੜੇ ਦੇ ਸੂਬਿਆਂ ਦੀ, ਹਰਿਆਣਾ ਵੀ ਯੂਰੇਨੀਅਮ ਦੀ ਲਿਸਟ ਦੇ ਉੱਤੇ ਦੂਜੇ ਨੰਬਰ ਦੇ ਉੱਤੇ ਆ ਚੁੱਕਿਆ। ਯੂਰੇਨੀਅਮ ਅਤੇ ਆਰਸੇਨਿਕ ਦੀ ਜਦ ਮਾਤਰਾ ਪਾਣੀ ਦੇ ਵਿੱਚ ਵੱਧਦੀ ਹੈ, ਉਹਦੇ ਨਾਲ ਕਾਫੀ ਸਾਰੀ ਬਿਮਾਰੀਆਂ ਜੁੜ ਜਾਂਦੀਆਂ ਨੇ। ਇਹ ਬਿਮਾਰੀਆਂ ਨੇ ਕੈਂਸਰ, ਚਮੜਾ ਰੋਗ ਅਤੇ ਕਿਡਨੀ ਦੀ ਬਿਮਾਰੀ ਇਸ ਪਾਣੀ ਦੇ ਨਾਲ ਹੋ ਸਕਦੀ ਹੈ। ਹੁਣ ਦੇਖਣੀ ਉਹ ਗੱਲ ਇਹ ਹੋਏਗੀ ਕਿ ਪੰਜਾਬ ਸਰਕਾਰ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਨ ਦੇ ਲਈ ਕੀ ਕੁਝ ਐਕਸ਼ਨ ਲੈਂਦੀ ਹੈ। ਐਦਾਂ ਦੀਆਂ ਹੋਰ ਖਬਰਾਂ ਦੇ ਲਈ ਦੇਖਦੇ ਰਹੋ Punjab click tv.